ਕੋਲੇ ਦੇ ਉਤਪਾਦਨ ਦੇ ਵਿੱਚ ਭਾਰਤ ਨੇ ਗੱਡੇ ਝੰਡੇ, ਦੇਸ਼ ਨੇ ਹਾਸਲ ਕੀਤਾ ਨਵਾਂ ਮੁਕਾਮ। ਕੋਲੇ ਦੇ ਉਤਪਾਦਨ ਦੇ ਵਿੱਚ ਵੱਡਾ ਮੀਲ ਪੱਥਰ ਕੀਤਾ ਹਾਸਲ। ਤਾਂ ਸਾਡੇ ਦੇਸ਼ ਵਿੱਚ ਜਿਹੜੇ ਵਿਕਾਸ ਕਾਰਜ ਚੱਲ ਰਹੇ ਨੇ, ਤਾਂ ਉਹਨਾਂ ਦੇ ਵਿੱਚ ਊਰਜਾ ਬਹੁਤ ਜ਼ਰੂਰੀ ਹੈ ਅਤੇ ਸਾਡੇ ਦੇਸ਼ ਵਿੱਚ ਊਰਜਾ ਦੇ ਮੁੱਖ ਸਰੋਤਾਂ ਦੇ ਵਿੱਚੋਂ ਇੱਕ ਹੈ ਕੋਇਲਾ। ਇੱਕ ਸਮਾਂ ਸੀ ਜਦ ਕੋਇਲੇ ਦੀਆਂ ਰੇਲਾਂ ਚੱਲਦੀਆਂ ਸੀ, ਲੇਕਿਨ ਹੁਣ ਵੱਡੇ ਵੱਡੇ ਥਰਮਲ ਪਲਾਂਟ ਨੇ ਜਿਹੜੇ ਉਹ ਵੀ ਕੋਇਲੇ ਦੇ ਨਾਲ ਚੱਲਦੇ ਨੇ ਅਤੇ ਹਜ਼ਾਰਾਂ ਟਨ ਕੋਇਲੇ ਦੀ ਖਪਤ ਆ ਜਿਹੜੀ ਉਹ ਹਰ ਰੋਜ਼ ਹੁੰਦੀ ਹੈ। ਤਾਂ ਲੋੜ ਇੰਨੀ ਜ਼ਿਆਦਾ ਹੈ ਕਿ ਬਾਹਰ ਤੋਂ ਵੀ ਕੋਲਾ ਹੈ ਜਿਹੜਾ ਉਹ ਦੇਸ਼ ਦੇ ਵਿੱਚ ਮੰਗਵਾਉਣਾ ਪੈਂਦਾ ਹੈ। ਤਾਂ ਕੋਲੇ ਦੀ ਪ੍ਰੋਡਕਸ਼ਨ ਨੂੰ ਲੈ ਕੇ ਭਾਰਤ ਦੇ ਵੱਲੋਂ ਇੱਕ ਨਵਾਂ ਮੁਕਾਮ ਹਾਸਲ ਕੀਤਾ ਗਿਆ ਹੈ। ਭਾਰਤ ਨੇ ਚਾਲੂ ਵਿੱਤੀ ਸਾਲ ਦੌਰਾਨ ਇੱਕ ਅਰਬ ਟਨ ਕੋਲਾ ਉਤਪਾਦਨ ਦਾ ਰਿਕਾਰਡ ਅੰਕੜਾ ਪਾਰ ਕਰ ਲਿਆ ਹੈ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਪ੍ਰਾਪਤੀ ਨੂੰ ਦੇਸ਼ ਲਈ ਮਾਣ ਵਾਲਾ ਪਲ ਦੱਸਿਆ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਊਰਜਾ ਸੁਰੱਖਿਆ ਅਤੇ ਆਤਮ ਨਿਰਭਰਤਾ ਪ੍ਰਤੀ ਉਹਨਾਂ ਦੀ ਪ੍ਰਤੀਬੱਧਤਾ ਨੂੰ ਦਰਸਾਉਂਦਾ ਹੈ। ਕੋਲੇ ਦੀ ਵਰਤੋਂ ਮੁੱਖ ਤੌਰ ਤੇ ਬਿਜਲੀ ਉਤਪਾਦਨ ਦੇ ਨਾਲ-ਨਾਲ ਕਈ ਉਦਯੋਗਾਂ ਵਿੱਚ ਈਂਧਣ ਵਜੋਂ ਵੀ ਕੀਤੀ ਜਾਂਦੀ ਹੈ। ਭਾਰਤ ਨੇ ਕੋਲਾ ਉਤਪਾਦਨ ਦੇ ਵਿੱਚ ਇੱਕ ਅਰਬ ਟਨ ਯਾਨੀ ਕਿ ਇੱਕ ਬਿਲੀਅਨ ਟਨ ਦਾ ਅੰਕੜਾ ਪਾਰ ਕਰ ਲਿਆ ਹੈ। ਇਸ ਮੌਕੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸ਼ੁੱਕਰਵਾਰ ਨੂੰ ਇਸ ਪ੍ਰਾਪਤੀ ਨੂੰ ਮਾਣ ਵਾਲਾ ਪਲ ਅਤੇ ਦੇਸ਼ ਦੇ ਲਈ ਇਤਿਹਾਸਕ ਮੀਲ ਪੱਥਰ ਦੱਸਿਆ। ਆਤਮ ਨਿਰਭਰ ਭਾਰਤ ਦੇ ਦ੍ਰਿਸ਼ਟੀਕੋਣ ਨੂੰ ਮਜ਼ਬੂਤ ਕਰਦੇ ਹੋਏ ਇਸ ਪ੍ਰਾਪਤੀ ਦੇ ਨਾਲ ਭਾਰਤ ਦੇ ਊਰਜਾ ਖੇਤਰ ਨੂੰ ਹੋਰ ਮਜ਼ਬੂਤੀ ਮਿਲਣ ਅਤੇ ਦਰਾਮਦਾਂ ਤੇ ਨਿਰਭਰਤਾ ਘਟਣ ਦੀ ਉਮੀਦ ਹੈ। ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੇਂਦਰੀ ਕੋਲਾ ਅਤੇ ਖਾਣ ਮੰਤਰੀ ਜੀ ਕਿਸ਼ਨ ਰੈੱਡੀ ਐਕਸ ਤੇ ਪੋਸਟ ਆ ਜਿਹੜੀ ਉਹਨਾਂ ਦੀ ਸਾਂਝੀ ਕਰਦੇ ਹੋਏ ਲਿਖਿਆ ਕਿ ਭਾਰਤ ਲਈ ਮਾਣ ਵਾਲਾ ਪਲ, ਇੱਕ ਬਿਲੀਅਨ ਟਨ ਕੋਲਾ ਉਤਪਾਦਨ ਦੇ ਇਤਿਹਾਸਕ ਮੀਲ ਪੱਥਰ ਨੂੰ ਪਾਰ ਕਰਨਾ ਇੱਕ ਵੱਡੀ ਪ੍ਰਾਪਤੀ ਹੈ। ਇਸ ਤੋਂ ਪਹਿਲਾਂ ਕੇਂਦਰੀ ਕੋਲਾ ਅਤੇ ਖਾਣ ਮੰਤਰੀ ਜੀ ਕਿਸ਼ਨ ਰੈੱਡੀ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਰਾਹੀਂ ਆਪਣੀ ਪ੍ਰਾਪਤੀ ਬਾਰੇ ਜਾਣਕਾਰੀ ਦਿੱਤੀ ਸੀ, ਜਿਸ ਦਾ ਸਿਹਰਾ ਉਹਨਾਂ ਦੇ ਵੱਲੋਂ ਪ੍ਰਧਾਨ ਮੰਤਰੀ ਨੂੰ ਦਿੱਤਾ ਗਿਆ ਸੀ। ਉਹਨਾਂ ਨੇ ਪੋਸਟ ਦੇ ਵਿੱਚ ਅੱਗੇ ਕਿਹਾ ਹੈ ਕਿ ਆਧੁਨਿਕ ਤਕਨੀਕਾਂ ਅਤੇ ਕੁਸ਼ਲ ਮਾਈਨਿੰਗ ਪ੍ਰਕਿਰਿਆਵਾਂ ਨੂੰ ਅਪਣਾ ਕੇ ਨਾ ਸਿਰਫ ਉਤਪਾਦਨ ਵਧਾਇਆ ਗਿਆ ਹੈ, ਬਲਕਿ ਟਿਕਾਊ ਅਤੇ ਜ਼ਿੰਮੇਵਾਰ ਮਾਈਨਿੰਗ ਨੂੰ ਵੀ ਤਰਜੀਹ ਦਿੱਤੀ ਗਈ ਹੈ। ਇਹ ਪ੍ਰਾਪਤੀ ਸਾਡੀ ਵੱਧਦੀ ਬਿਜਲੀ ਦੀ ਮੰਗ ਨੂੰ ਪੂਰਾ ਕਰੇਗੀ, ਇਹ ਆਰਥਿਕ ਵਿਕਾਸ ਨੂੰ ਵੀ ਤੇਜ਼ ਕਰੇਗਾ ਅਤੇ ਹਰੇਕ ਭਾਰਤੀ ਲਈ ਇੱਕ ਉਜਵਲ ਭਵਿੱਖ ਯਕੀਨੀ ਬਣਾਵੇਗਾ। ਤਾਂ ਕੇਂਦਰੀ ਮੰਤਰੀ ਦੀ ਪੋਸਟ ਦਾ ਜਵਾਬ ਦਿੰਦੇ ਹੋਏ ਪ੍ਰਧਾਨ ਮੰਤਰੀ ਨੇ ਲਿਖਿਆ ਕਿ ਇਹ ਪ੍ਰਾਪਤੀ ਊਰਜਾ ਸੁਰੱਖਿਆ, ਆਰਥਿਕ ਵਿਕਾਸ ਅਤੇ ਸਵੈ ਨਿਰਭਰਤਾ ਪ੍ਰਤੀ ਸਾਡੀ ਵਚਨਬੱਧਤਾ ਨੂੰ ਉਜਾਗਰ ਕਰਦੀ ਹੈ। ਇਹ ਪ੍ਰਾਪਤੀ ਦੇਸ਼ ਦੇ ਕੋਲਾ ਖੇਤਰਾਂ ਨਾਲ ਜੁੜੇ ਲੋਕਾਂ ਦੇ ਸਮਰਪਣ ਅਤੇ ਸਖਤ ਮਿਹਨਤ ਨੂੰ ਵੀ ਦਰਸਾਉਂਦੀ ਹੈ। ਇਸ ਹਫ਼ਤੇ ਦੇ ਸ਼ੁਰੂ ਵਿੱਚ ਕੇਂਦਰ ਸਰਕਾਰ ਨੇ ਵਿੱਤੀ ਸਾਲ ਦੋ ਹਜ਼ਾਰ ਪੱਚੀ ਛੱਬੀ ਵਿੱਚ ਬਿਜਲੀ ਖੇਤਰ ਨੂੰ ਨੌਂ ਸੌ ਛੇ ਪੁਆਇੰਟ ਇੱਕ ਮਿਲੀਅਨ ਟਨ ਕੋਲੇ ਦੀ ਸਪਲਾਈ ਕਰਨ ਦਾ ਟੀਚਾ ਰੱਖਿਆ ਸੀ। ਅਗਲੇ ਵਿੱਤੀ ਸਾਲ ਲਈ ਕੋਲੇ ਦੀ ਜ਼ਰੂਰਤ ਸੰਬੰਧੀ ਬਿਜਲੀ ਮੰਤਰਾਲੇ ਦੀ ਬੇਨਤੀ ਤੋਂ ਬਾਅਦ ਕੋਲਾ ਮੰਤਰਾਲੇ ਨੇ ਇਹ ਯੋਜਨਾ ਸੰਸਦ ਨਾਲ ਸਾਂਝੀ ਕੀਤੀ। ਇਸ ਵੇਲੇ ਦੇਸ਼ ਵਿੱਚ ਕੋਲੇ ਦੀ ਲੋੜੀਂਦੀ ਸਪਲਾਈ ਹੈ। ਕੇਂਦਰੀ ਬਿਜਲੀ ਅਥਾਰਟੀ ਸੀ ਈ ਏ ਦੇ ਅਨੁਸਾਰ ਦਸ ਮਾਰਚ ਦੋ ਹਜ਼ਾਰ ਪੱਚੀ ਤੱਕ ਕੋਲਾ ਆਧਾਰਿਤ ਪਾਵਰ ਪਲਾਂਟਾਂ ਕੋਲ ਤਰਵੰਜਾ ਪੁਆਇੰਟ ਉਣੰਜਾ ਮੀਟ੍ਰਿਕ ਟਨ ਦਾ ਸਟਾਕ ਸੀ। ਇਹ ਪਿਛਲੇ ਸਾਲ ਦਰਜ ਕੀਤੇ ਗਏ ਚੁਤਾਲੀ ਪੁਆਇੰਟ ਇਕਵੰਜਾ ਮੀਟ੍ਰਿਕ ਟਨ ਦੇ ਸਟਾਕ ਨਾਲੋਂ ਵੀਹ ਪੁਆਇੰਟ ਦੋ ਪ੍ਰਤੀਸ਼ਤ ਵੱਧ ਹੈ। ਤਾਂ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਇੱਕ ਸਮਾਂ ਸੀ ਜਦੋਂ ਦੇਸ਼ ਦੇ ਵਿੱਚ ਬਹੁਤ ਸਾਰੇ ਉਦਯੋਗ ਅਤੇ ਬਹੁਤ ਸਾਰੇ ਹੋਰ ਹਾਲਾਤ ਨੇ ਜਿਹੜੇ ਉਹ ਕੋਇਲੇ ਦੇ ਉੱਤੇ ਨਿਰਭਰ ਕਰਦੇ ਹੁੰਦੇ ਸਨ। ਰੇਲਾਂ ਨੇ ਜਿਹੜੀਆਂ ਉਹ ਵੀ ਕੋਇਲੇ ਦੇ ਨਾਲ ਚੱਲਦੀਆਂ ਸੀ ਅਤੇ ਨਾਲ ਹੀ ਭੱਠੀਆਂ ਦੇ ਵਿੱਚ ਵੀ ਬਾਲਣ ਵਜੋਂ ਇਸਤੇਮਾਲ ਕੀਤਾ ਜਾਂਦਾ ਸੀ। ਜਦੋਂ ਵਿਆਹ ਸ਼ਾਦੀਆਂ ਦੇ ਜਾਂ ਕੋਈ ਹੋਰ ਵੱਡੇ ਪੱਧਰ ਦੇ ਪ੍ਰੋਗਰਾਮ ਹੁੰਦੇ ਸੀ ਤਾਂ ਉਹਨਾਂ ਦੇ ਵਿੱਚ ਅਕਸਰ ਹੀ ਕੋਇਲੇ ਨੂੰ ਵਰਤਿਆ ਜਾਂਦਾ ਸੀ। ਲੇਕਿਨ ਸਮੇਂ ਦੇ ਨਾਲ ਬਦਲਾਅ ਜ਼ਰੂਰ ਆ ਗਿਆ ਹੈ। ਰੇਲਾਂ ਨੇ ਜਿਹੜੀਆਂ ਉਹ ਹੁਣ ਇਲੈਕਟ੍ਰਿਕ ਹੋ ਗਈਆਂ ਨੇ ਅਤੇ ਭੱਠੀਆਂ ਦੇ ਵਿੱਚ ਹੁਣ ਥਾਂ ਹੈ ਜਿਹੜੀ ਉਹ ਗੈਸ ਸਿਲੰਡਰਾਂ ਨੇ ਲੈ ਲਈ ਹੈ, ਲੇਕਿਨ ਕੋਇਲੇ ਤੇ ਦੇਸ਼ ਦੀ ਨਿਰਭਰਤਾ ਲਗਾਤਾਰ ਵੱਧਦੀ ਜਾ ਰਹੀ ਹੈ। ਬਿਜਲੀ ਦੇ ਪ੍ਰੋਡਕਸ਼ਨ ਦੇ ਲਈ ਦੇਸ਼ ਦੇ ਵਿੱਚ ਵੱਡੇ ਪੱਧਰ ਉੱਤੇ ਕੋਇਲੇ ਦਾ ਇਸਤੇਮਾਲ ਆ ਜਿਹੜਾ ਉਹ ਕੀਤਾ ਜਾ ਰਿਹਾ ਹੈ। ਤਾਂ ਇਸ ਦੇ ਨਾਲ ਬਿਜਲੀ ਖੇਤਰ ਨੂੰ ਲੈ ਕੇ ਵੀ ਕੁਝ ਜਾਣਕਾਰੀਆਂ ਨੇ ਜਿਹੜੀਆਂ ਉਹ ਕੇਂਦਰੀ ਮੰਤਰੀਆਂ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਹੋਰ ਵੱਖ-ਵੱਖ ਇੰਡਸਟਰੀਆਂ ਦੀ, ਤਾਂ ਕੁਝ ਅਜਿਹੀਆਂ ਇੰਡਸਟਰੀਆਂ ਵੀ ਨੇ ਜਿਹੜੀਆਂ ਕੋਇਲੇ ਦੇ ਉੱਤੇ ਨਿਰਭਰ ਕਰਦੀਆਂ ਨੇ। ਤਾਂ ਕੋਇਲੇ ਨੂੰ ਲੈ ਕੇ ਭਾਰਤ ਦੇ ਵੱਲੋਂ ਇੱਕ ਨਵਾਂ ਰਿਕਾਰਡ ਆ ਜਿਹੜਾ ਉਹ ਪੈਦਾ ਕੀਤਾ ਗਿਆ ਹੈ।